ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲਾ ਖਾੜੇ ਦੇ ਖਿਡਾਰੀ ਮਾਣੂਕੇ ਦਾ ਜੀਵਨ ਵਾਧਾ ਹੋਇਆ। ਹੁਣ ਦੇਖਾਂਗੇ ਰੈਂਬੋ, ਰੈਂਬੋ।
ਅੰਮ੍ਰਿਤਪਾਲ ਸਿੰਘ ਸੁਰ ਸਿੰਘ ਪਿੰਡ ਹੈ। ਆਹ ਵੇਖੋ ਸਾਹਮਣੇ ਇਹ ਪਰ ਲਵੀ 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 ਵੀ ਅੱਜ ਕੱਲ ਸਿਰਾ ਕਰਨ ਦੀ ਕੰਧ ਬਈ, ਨਾਲੇ ਲਾਉਣੀ ਪੈਂਦੀ ਮਿਹਨਤ, ਨਾਲੇ ਡੰਡ ਬਈ ਕੱਚੀਆਂ ਪਈਆਂ ਉੱਤੇ।
ਇੱਥੇ ਰੱਖ ਲਵੀ, ਮਾਣੂਕੇ ਵਾਲਾ ਲਵੀ।
ਆਹ ਵੇਖੋ, ਪਰ ਵੇਖੋ, ਆਹ ਗੁੱਟ ਤੋਂ ਫੜ ਕੇ ਮਾਰੇ ਕੈਂਚੀ ਪ੍ਰੇਮ ਝਨੇਰਾਂ ਦਾ, ਜਿੱਥੇ ਤਿੰਨ ਮੋਟਰਸਾਈਕਲ ਦਿੱਤੇ ਜਾਣਗੇ। ਨਿੰਦਾ ਕੇ ਲੰਡੇ ਕੇ ਰਾਜੂ ਲੋਹਾਰਾ ਤੇ ਲੱਖਾ ਤੁੰਬੜ ਭਾਨਾ।
ਲਓ ਮੈਚ ਸ਼ੁਰੂ ਹੋ ਗਿਆ।
ਪੈ ਗਈ ਆ,
ਕਾਕਾ ਨਗਲੇ ਦਾ ਕਹਿੰਦੇ ਪਹਿਲੀ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੈ। ਇੱਕ ਪਾਸੇ ਜੱਗੂ ਹਾਕਮ ਵਾਲੀ ਹੈ, ਦੂਸਰੇ ਪਾਸੇ ਮਨੀ ਮੱਲੀਆ ਦਾ ਲੱਗਾ ਹੋਇਆ। ਚੋਟੀ ਦਾ ਮੁਕਾਬਲਾ ਚੱਲਦਾ ਹੈ। ਆਹ ਕਾਕੇ ਦੀ ਰੇਡ ਤੇ ਜੱਗੂ ਨੇ ਯਤਨ ਕੀਤਾ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੜਿਆ। ਅਗਲੀ ਰੇਡ ਕੇਸਾ ਤਾਰੀ ਗੱਭਰੂ, ਮਾਝੇ ਦੀ kabaddi ਦਾ ਬੱਬਰ ਸ਼ੇਰ। ਹੁਣ ਤੇ ਵਰਲਡ ਵਾਈਡ ਜੱਟ ਦਾ ਨਾਂ ਚੱਲਦਾ। ਗੱਡੀਆਂ ਵੀ ਜਿੱਤੀਆਂ, ਗੱਡੀਆਂ ਮਾਨ ਸਨਮਾਨ ਦੇ ਵਿੱਚ ਵੀ ਮਿਲੀਆਂ। ਅੱਜ ਦੇ ਸਮੇਂ ਦਾ ਟੌਪ ਕਲਾਸ ਅੰਬਾ ਸੁਰ ਸਿੰਘ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ ਹੈ।
ਲਓ ਕਿ ਸੁਰ ਸਿੰਘ ਪਿੰਡ ਪਹਿਲਵਾਨਾਂ ਦਾ, ਸੂਰਬੀਰ ਅਤੇ ਜਵਾਨਾਂ ਦਾ, ਸੁਰ ਸਿੰਘ ਪਿੰਡ ਪਹਿਲਵਾਨਾਂ ਦਾ ਅੰਮ੍ਰਿਤਪਾਲ ਇਸ ਸਮੇਂ ਆ ਟੱਕਰ ਦਾਰਾਪੁਰੀਏ ਦੇ ਨਾਲ ਹੋ ਗਈ ਹੈ। ਆਹ ਵੇਖੋ ਹੁਣ ਟੱਕਰੇ ਨੇ ਹਾਨ ਨੂੰ ਹਾਨ, ਬੱਲੇ ਨਹੀਂ ਰੀਸਾਂ।
ਕਿਆ ਬਾਤ ਹੈ। ਅਗਲੀ ਰੇਡ ਕਹਿੰਦੇ ਅਜੂਬਾ ਆ ਗਿਆ। ਜਲਾਲ ਦੇ ਮੇਲੇ ਦੇ ਕਹਿੰਦੇ 20 ਤਰੀਕ ਨੂੰ ਆਹ ਨੌਜਵਾਨ ਨੂੰ ਸਕਾਰਪੀਓ ਗੱਡੀ ਦਿੱਤੀ ਜਾਣੀ ਹੈ। ਪਤਲਾ ਛਾਟਵਾ ਸਰੀਰ, ਲੋਕਾਂ ਦੇ ਦਿਲਾਂ ਦੇ ਰਾਜ ਕਰਨ ਵਾਲਾ ਖਾੜੇ ਦੇ ਖਿਡਾਰੀ ਮਾਣੂਕੇ ਦਾ ਜੀਵਨ ਵਾਧਾ ਹੋਇਆ। ਹੁਣ ਦੇਖਾਂਗੇ ਰੈਂਬੋ, ਰੈਂਬੋ, ਰੈਂਬੋ ਤੇ ਜੀਵਨ, ਰੈਂਬੋ ਤੇ ਜੀਵਨ। ਵਾਹ ਓਏ ਰੈਂਬੋ।
ਜੱਗੂ ਆਇਆ ਹੋਇਆ ਏ, ਆ ਮਾਨਸੇ ਵਾਲਾ ਜੱਗੂ ਆਇਆ ਹੋਇਆ ਏ, ਪੀਬੀ 31 ਵਾਲਾ ਆਇਆ ਹੋਇਆ ਏ। ਉਧਰ ਕਹਿੰਦੇ ਦੀਪੇ ਪਤੜਾ ਵਾਲੇ ਦਾ ਵੱਡੇ ਵੀਰ ਦਾ ਸਨਮਾਨ ਸਾਡੀ ਪ੍ਰਬੰਧਕ ਕਮੇਟੀ ਦੀ ਤਰਫੋਂ ਕੀਤਾ ਜਾ ਰਿਹਾ ਹੈ। ਚਰਨੀ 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 ਤੇ ਹੈਰੀ ਦੀ ਟੱਕਰ ਹੈ, ਨਹੀਂ ਉਹ ਰੀਸਾਂ। ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ, ਭੱਜਦਿਆਂ ਨੂੰ ਇੱਕੋ ਜਿਹੇ ਵਾਣ ਮਿੱਤਰੋ।
ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ, ਧੁੰਮ ਪੈ ਗਈ ਲੋਹਾਰੇ ਦੇ kabaddi ਕੱਪ ਦੀ। ਮੂਵ ਸਪਰੇ ਮੈਂ ਬੇਨਤੀ ਕਰਾਂਗਾ ਪ੍ਰਬੰਧਕ ਵੀਰਾਂ ਨੂੰ ਵੀ ਮੂਵ ਸਪਰੇ ਗਰਾਊਂਡ 'ਚ ਪੁੱਜਦੀ ਕਰ ਦਿਓ, ਬਹੁਤ ਮਿਹਰਬਾਨੀ ਹੋਵੇਗੀ। ਮਾੜੀ ਵਾਲਾ ਸਿਕੰਦਰ ਤਿਆਰ ਹੈ, ਅਗਲੇ ਮੈਚ ਦੀਆਂ ਟੀਮਾਂ ਲੱਗ ਆ ਜਾਣ। ਸਾਰੇ ਪ੍ਰਬੰਧਕਾਂ ਨੂੰ ਮੁਬਾਰਕਬਾਦ ਹੈ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਬਹੁਤ ਵੱਡਾ ਇਕੱਠ ਹੈ, ਜਿੰਨੇ ਤੁਸੀਂ ਇੱਥੇ ਆਏ ਹੋ ਤੇ ਜਿੰਨੇ ਲਾਈਵ ਦੇ ਜ਼ਰੀਏ ਤੱਕ ਰਹੇ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭਨਾਂ ਨੂੰ ਜੀ ਆਇਆਂ ਨੂੰ। ਅਗਲੀ ਰੇਡ ਮਾੜੀ ਦਾ ਸਿਕੰਦਰ, ਫੱਕਰ ਬਾਬਾ ਦਾਮੂ ਸ਼ਾਹ ਜੀ ਲੋਹਾਰਾ, ਉਹਨਾਂ ਦੀ ਨਿੱਘੀ ਤੇ ਮਿੱਠੀ ਯਾਦ ਦੇ ਵਿੱਚ ਵੱਡਾ kabaddi ਕੱਪ ਕਰਵਾਇਆ ਜਾ ਰਿਹਾ ਹੈ। ਦੁਨੀਆ ਦੇ ਟੌਪ ਕਲਾਸ ਖਿਡਾਰੀ ਪੁੱਜੇ ਹੋਏ ਆ। ਕਦੇ ਇੱਥੇ ਟਰੈਕਟਰ ਦਿੱਤੇ ਜਾਂਦੇ ਆ, ਵੱਡੇ ਵੱਡੇ ਮਾਨ ਸਨਮਾਨ ਖਿਡਾਰੀਆਂ ਦੇ ਹੁੰਦੇ ਆ। ਮਾੜੀ ਵਾਲੇ ਸਿਕੰਦਰ ਦੀ ਰੇਡ ਹੁਣ ਚਾਰਾਂ ਦੇ ਵਿੱਚੋਂ ਦੇਖਣਾ ਵੀ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ। ਬਾਈ ਦੀਆਂ ਪੱਟਾਂ ਤੇ ਥਾਪੀਆਂ, ਮੁਕਾਬਲਾ ਕਹਿੰਦੇ ਆ ਵੀ ਚੋਟੀ ਦਾ ਚੱਲਦਾ ਹੋਇਆ। ਆਹ ਲੋਕ ਕਹਿੰਦੇ ਖੁੱਬੇ ਪਏ ਆ। ਪੈਂਦੀ ਰੇਡ ਮਨੀ ਤੇ ਸਿਕੰਦਰ, ਮਨੀ ਤੇ ਸਿਕੰਦਰ, ਮਨੀ ਤੇ ਸਿਕੰਦਰ, ਮਾੜੀ ਵਾਲਾ।
ਮਾੜੀ ਵਾਲਾ 30 ਤਰੀਕ ਭੱਜੀ ਆ ਰਹੀ ਹੈ। ਆਹ ਮਾੜੀ ਦਾ ਮੇਲਾ 30 ਕਹਿੰਦੇ ਤਰੀਕ ਮਾੜੀ ਦੇ ਮੇਲੇ ਦੀ ਹੈ। ਅੰਬਾ ਇਸ ਸਮੇਂ kabaddi ਪਾ ਰਿਹਾ ਹੈ। ਦੁਨੀਆ ਦਾ ਕਹਿੰਦੇ ਵੱਡਾ ਮੱਲ ਬਣ ਗਿਆ ਅੰਮ੍ਰਿਤਪਾਲ ਸਿੰਘ, ਸੁਰ ਸਿੰਘ ਪਿੰਡ ਹੈ। ਆਓ ਵੇਖੋ ਸਾਹਮਣੇ ਇਹ ਪਰ ਲਵੀ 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 ਵੀ ਅੱਜ ਕੱਲ ਸਿਰਾ ਕਰਾਉਂਦਾ, ਲਵੀ ਵੀ ਅੱਜ ਕੱਲ ਸਿਰਾ ਕਰਾਉਂਦਾ, ਖਰੇ ਖਰੇ ਢਾਉਂਦਾ।
ਇੱਥੇ ਰੱਖ ਲਵੀ, ਮਾਣੂ ਕਲਾ ਲਵੀ, ਸਿਰਾ ਲੋਹਾਰੇ ਵਾਲਿਓ, ਲਵੀ ਦਾ ਜਫਾ ਵਧੀਆ ਲੱਗਿਆ ਕਰੀ, ਲਵੀ ਲਈ ਤਾੜੀਆਂ ਮਾਰਿਓ ਜ਼ੋਰਦਾਰ। ਇਹ ਵੀ ਨਵਾਂ ਮੁੰਡਾ ਚੋਟੀ ਦੇ ਜਫੇ ਲਾਉਣ ਲੱਗ ਪਿਆ। ਨਵੇਂ ਮੁੰਡੇ ਦੇ ਉੱਪਰੋਂ ਵੱਡੀਆਂ ਆਸਾਂ ਨੇ। ਕਾਕਾ ਨਗਲੇ ਦਾ kabaddi ਪਾਉਣ ਲਈ ਵਾਧਾ ਹੋਇਆ। ਬੜਾ ਤੇਜ਼, ਬੜਾ ਤਿੱਖਾ, ਬੜਾ ਸ਼ਾਰਪ, ਬੜਾ ਸਪੀਡੀ, ਕੱਦ ਛੋਟਾ। ਉਧਰ ਕਹਿੰਦੇ ਸਬਰਾ ਸਾਹਿਬ ਪੁੱਜੇ ਹੋਏ ਆ, ਉਹਨਾਂ ਦਾ ਵੀ ਧੰਨਵਾਦ। ਪਈ ਹੋਈ ਰੇਡ ਤੇ ਹੁਣ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਮਨੀ ਵਰਗੇ, ਜੱਗੂ ਵਰਗੇ, ਫੜਿਆ ਗੁੱਟ, ਛੜਾਇਆ ਗੁੱਟ ਤੇ ਕਾਕਾ ਕਹਿੰਦੇ ਵਾਟਾਂ ਵੜਦਾ ਤੁਰਿਆ ਆਉਂਦਾ।
ਯਾਮਾ kabaddi ਦਾ ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ, ਨਹੀਂ ਹੋਰ ਦੱਸ ਕੀ ਭਾਲਦੀ। ਅੱਧੀ ਕਿੱਕ ਤੇ ਸਟਾਰਟ ਸਾਡਾ ਯਾਮਾ, ਹੋਰ ਦੱਸ ਕੀ ਭਾਲਦੀ। ਆਓ ਵੇਖਾਂਗੇ ਦਾਰਾਪੁਰ ਵਾਲਿਆ, ਓਏ ਆਏ ਗੱਲ ਨਹੀਂ ਬਣਨੀ, ਇਲਾਕਾ ਏ ਪਰ ਰਾਏ ਧਰਾਣੇ ਵਾਲਾ ਆਓ ਜਾਂਦਾ ਚਰਨੀ ਇਸ ਸਮੇਂ ਮਾੜੀ ਵਾਲਾ ਸਿਕੰਦਰ। ਆਓ ਵੇਖਾਂਗੇ ਦੁਨੀਆ ਦਾ ਵੱਡਾ ਮੱਲ ਅੱਜ ਲੋਹਾਰੇ ਦੇ ਵਿੱਚ ਪੁੱਜਿਆ ਹੋਇਆ। ਆਓ ਮਣੀ ਤਿਆਰ ਹੈ, ਜੱਗੂ ਤਿਆਰ ਹੈ। ਆਓ ਵੇਖਾਂਗੇ ਸਾਹਮਣੇ ਵਿੱਚ ਗਰਾਊਂਡ ਦੇ ਬਾਨਾ ਪੈਂਦਾ ਚੀਨ ਦੀ ਕੰਧ ਬਈ, ਨਾਲੇ ਲਾਉਣੀ ਪੈਂਦੀ ਮਿਹਨਤ, ਨਾਲੇ ਡੰਡ ਬਈ, ਕੱਚੀਆਂ ਪਈਆਂ ਉੱਤੇ ਰੇਸ ਲਗਾਉਣੀ ਪੈਂਦੀ ਐ।
ਦੁਨੀਆ ਉਂਝ ਨਹੀਂ ਹੁੰਦੀ ਫੈਨ, ਫੈਨ ਬਣਾਉਣੀ ਪੈਂਦੀ ਹੈ, ਮਿਹਨਤਾਂ ਕਰਨੀਆਂ ਪੈਂਦੀਆਂ, ਖੁਰਾਕਾਂ ਖਾਣੀਆਂ ਪੈਂਦੀਆਂ, ਉਸਤਾਦਾਂ ਤੋਂ kabaddi ਦੀਆਂ ਬਰੀਕੀਆਂ ਸਿੱਖਦੇ ਆ। ਲਓ ਪੈਂਦੀ ਹੋਈ ਚਰਨੀ ਦੀ ਰੇਡ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਤਾਰਾਪੁਰੀਆ ਲੱਗਾ ਗਰਮੀ ਖਾ ਕੇ ਆ ਹੁੰਦੀ ਬੱਲੇ ਬੱਲੇ, ਇੱਥੇ ਰੱਖ। ਵਾਹ ਓਏ ਗੱਭਰੂ, ਆ ਤਾਰਾਪੁਰੀ ਨੇ ਬਹਿ ਜਾ ਬਹਿ ਜਾ ਕਰਾਤੀ ਹੈ। ਇਹ ਕਹਿੰਦੇ ਇਸ ਸਾਲ ਨਿਊਜ਼ੀਲੈਂਡ ਵੀ ਤਕੜਾ ਖੇਡਿਆ ਰਾਮੂ ਵਾਲੀ ਜੱਗੀ ਦੇ ਸੱਦੇ ਤੇ। ਅਗਲੀ ਰੇਡ ਜੀਵਨ ਫੇਰ ਆ ਗਿਆ।
ਅਯੂਬਾ kabaddi ਦਾ, ਮਾਣੂਕੇ ਗਿੱਲਾਂ ਵਾਲੇ ਗੁਰਲਾਲ ਦੇ ਪਿੰਡ ਦਾ, ਸੱਤੇ ਭੀਮ ਹੋਣਾ ਦੇ ਪਿੰਡ ਦਾ। ਆਓ ਜਲਾਲ ਦੇ ਵਿੱਚ ਸਕਾਰਪੀਓ ਮਿਲਣੀ ਹੈ। ਆਓ ਵੇਖੋ ਇਹ ਪੈਂਦੀ ਹੋਈ ਰੇਡ, ਜੀਵਨ ਜੀਵਨ ਉਧਰ ਰੈਂਬੋ ਜੱਗੂ, ਪਰ ਮਣੀ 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 ਮੱਲੀਆਂ ਵਾਲਾ ਫੜ ਗਿਆ ਗੁੱਟ। ਹੁਣ ਗੱਲ, ਹੁਣ ਗੱਲ, ਹੁਣ ਗੱਲ ਕੀ ਬਣਦੀ ਹੈ? ਗੱਲ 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 ਤੇ ਗਰਾਰੀ, ਗੱਲ ਗੱਲ ਤੇ ਗਰਾਰੀ
kabaddi kabaddi kabaddi. ਇਹ ਆ ਮਨੀ ਮੱਲੀਆਂ ਦਾ। ਬਾਈ ਮਨੀ ਦਾ ਜਫਾ ਵਧੀਆ ਲੱਗਾ, ਮਨੀ ਲਈ ਵੀ ਤਾੜੀਆਂ ਮਾਰਿਓ ਜ਼ੋਰਦਾਰ, ਮਨੀ ਮੱਲੀਆਂ ਦਾ। ਅਗਲੀ ਰੇਡ ਕਹਿੰਦੇ ਅੰਬਾ ਸੁਰ ਸਿੰਘੀ ਹੈ ਕਿ ਨਾਲ ਵਾਸਤੇ ਗੁੰਦੀਆਂ ਹਿੱਕਾਂ, ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨੇ ਟੱਕਰ ਲੈਣੀ ਭਿੜਦੇ ਵਾਂਗਰ ਸਾਨਾ। ਜਦ ਕੁੰਡੀਆਂ ਦੇ ਸਿੰਘ ਫਸ ਜਾਂਦੇ ਫਿਰ ਦਰਸ਼ਕ ਸ਼ੋਰ ਮਚਾ ਦਿੰਦੇ, ਹਿੰਦ ਪਾਕ ਦੀ ਜੰਗ ਵਰਗਾ ਕਈ ਧਰਮਿਆਂ ਮੈਚ ਦਿਖਾ ਦਿੰਦੇ। ਲਓ ਲਵੀ ਤੇ ਅੰਬੇ ਦੇ ਦਰਮਿਆਨ ਟੱਕਰ ਆ ਵੀ ਸਿਰੇ ਦੀ ਹੈ, ਟੱਕਰ ਆ ਵੀ ਸਿਰੇ ਦੀ ਹੈ, ਟੱਕਰ ਆ ਵੀ ਸਿਰੇ ਦੀ ਹੈ।
ਨੰਬਰ ਤੇ ਅੱਜ ਹਰ ਇੱਕ ਸਿਰੇ ਦੀ ਹੈ ਟੱਕਰ ਤੇ ਅੱਜ ਹਰ ਇੱਕ ਸਿਰੇ ਦੀ ਹੈ, ਕਿਉਂਕਿ ਮਾਲੀ ਬਾਹਲੇ ਵੱਡੇ ਆਏ ਹੋਏ ਆ। ਮਾਲੀ ਸਾਰੇ ਉਹ ਆਏ ਆ ਜਿਹੜੇ ਕਹਿੰਦੇ ਪਹਿਲੇ ਪੰਜਾਂ ਪੰਜਾਂ ਚ ਆਉਂਦੇ ਆ, ਪਹਿਲੇ ਪੰਜਾਂ ਦੇ ਵਿੱਚ ਆਉਂਦੇ ਆ। ਆਹ ਵੇਖਾਂਗੇ ਰਾਜੂ ਲੋਹਾਰੇ ਹੋਣੀ ਤੇ ਨਿੰਦੇ ਗਿੱਲ ਹੋਣਾ ਦੇ ਵੱਲੋਂ ਵੱਡੇ ਮਾਣ ਪਿਆਰ ਪੁੱਜਦੇ ਹੋਏ ਆ। ਤਹਿ ਦਿਲ ਤੋਂ ਧੰਨਵਾਦ ਹੈ। ਵੱਡੇ ਵੀਰ ਆਏ ਹੋਏ ਆ ਯਾਮਾ kabaddi ਦਾ, ਇਹ ਤਲਵੰਡੀ ਸਾਬੋ ਦੇ ਇਲਾਕੇ ਦਾ। ਆਓ ਵੇਖੋ, ਪਰ ਵੇਖੋ, ਆਓ ਗੁੱਟ ਤੋਂ ਫੜ ਕੇ ਮਾਰੇ ਕੈਂਚੀ ਪ੍ਰੇਮ ਝਨੇਰਾਂ ਦਾ। ਖੇਡ kabaddi ਖੇਡਣਾ ਸ਼ੌਂਕ ਆ
ਪੰਜਾਬੀ ਸ਼ੇਰਾਂ ਦਾ ਹੈ। ਖੇਡ kabaddi ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ ਹੈ। ਉਧਰ ਸੁੱਖੀ ਲੋਹਾਰਾ, ਉਹ ਵੀ ਸਾਡਾ ਵੀਰ ਪੁੱਜਾ ਹੋਇਆ। ਸੁੱਖੀ ਲੋਹਾਰੇ ਦਾ ਵੀ ਧੰਨਵਾਦ। ਆਹ ਦਾਰਾਪੁਰੀਆ ਲੱਗਾ ਟੁੱਟ ਕੇ ਹਰਜੀ ਪਾਸੇ, ਹਰਜੀ ਪਾਸੇ ਦਾਰਾਪੁਰੀਆ ਤੇ ਰਾਏ ਧਰਾਣੇ ਵਾਲਾ। ਆਹ ਸਿਰਾ ਕਰਾ ਗਿਆ ਮੁੰਡਾ ਲੋਹਾਰੇ ਦੇ ਵਿੱਚ, ਕਹਿੰਦੇ ਆਹ ਸਿਰਾ ਲਾਉਣ ਵਾਲੀ ਗੱਲ ਕਰਤੀ ਹੈ।
ਪੈਂਦੇ ਭੰਗੜੇ, ਦਾਰਾਪੁਰ ਵਾਲਾ ਨਚਾਊ ਦੁਨੀਆ ਨਚਾਊ, ਦਾਰਾਪੁਰ ਵਾਲਾ ਨਚਾਊ ਸਿਰਾ ਕਰਾਊ।
ਆ ਲੈ
ਦੁਨੀਆ ਨਚਾਊ ਤੇ ਸਿਰਾ ਕਰਾਊ।
ਉਹ ਲੋਹਾਰੇ ਵਾਲਿਓ, ਮੈਚ ਕਿਵੇਂ ਲੱਗਦਾ ਦੱਸਿਓ ਮਾੜਾ ਜਿਹਾ। ਸਿਰੇ ਦਾ ਮੁਕਾਬਲਾ, ਚੋਟੀ ਦੀ ਟੱਕਰ, ਫੱਕਰ ਬਾਬਾ ਦਾਮੂ ਸ਼ਾਹ ਜੀ ਉਹਨਾਂ ਦੀ ਯਾਦ ਹੈ। ਵੱਡਾ ਮੇਲਾ ਚੱਲਦਾ ਹੈ ਲੋਹਾਰੇ ਦੇ ਵਿੱਚ। ਇੱਕ ਪਾਸੇ ਮਾਣੂਕੇ ਵਾਲੇ ਮੁੰਡੇ ਵੀ ਸਿਰਾ ਕਰੀ ਆਉਂਦੇ ਆ, ਟੀਮ ਜੱਗੂ ਦੀ ਵੀ ਕਹਿੰਦੇ ਸਿਰੇ ਦੀ ਬਣੀ ਹੋਈ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਬੇਨਤੀ ਕਰਾਂਗੇ, ਉਹ ਵੀ ਆਪਣੀ ਤਿਆਰੀ ਕਰ ਲੈਣ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਸਾਡੀ ਬੇਨਤੀ ਹੈ। ਸਾਰੀ ਸੰਗਤ ਦਾ, ਸਾਰੇ ਭਰਾਵਾਂ ਦਾ ਇੱਥੇ ਆਉਣ ਤੇ ਧੰਨਵਾਦ। ਸੋ ਉਹ ਟੂਰਨਾਮੈਂਟ ਜਿਹੜਾ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤਾ ਗਿਆ ਹੈ। ਸੋ ਬਹੁਤ ਦੁੱਖ ਦੀ ਘਟਨਾ ਹੈ। ਤੁਸੀਂ ਮਾਣੂਕੇ ਵਾਲੇ ਮੁੰਡੇ ਵੀ ਸਿਰਾ ਕਰੀ ਆਉਂਦੇ ਆ, ਟੀਮ ਜੱਗੂ ਦੀ ਵੀ ਕਹਿੰਦੇ ਸਿਰੇ ਦੀ ਬਣੀ ਹੋਈ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਬੇਨਤੀ ਕਰਾਂਗੇ, ਉਹ ਵੀ ਆਪਣੀ ਤਿਆਰੀ ਕਰ ਲੈਣ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਸਾਡੀ ਬੇਨਤੀ ਹੈ। ਸਾਰੀ ਸੰਗਤ ਦਾ, ਸਾਰੇ ਭਰਾਵਾਂ ਦਾ ਇੱਥੇ ਆਉਣ ਤੇ ਧੰਨਵਾਦ। ਇੱਕ 18 ਤੇ 19 ਨੂੰ ਆਪਣੇ ਪਿੰਡ ਰੋਡੇ ਟੂਰਨਾਮੈਂਟ ਹੋਣ ਜਾ ਰਿਹਾ ਸੀਗਾ, ਪਰ ਸਾਡੇ ਨਗਰ ਦਾ ਪੁਰਾਣਾ ਖਿਡਾਰੀ ਆ, ਬਹੁਤ ਵਧੀਆ ਖਿਡਾਰੀ ਗੋਪੀ ਰੋਡੇ, ਉਸ ਵੀਰ ਦੀ ਹਾਰਟ ਅਟੈਕ ਆਉਣ ਦੇ ਕਾਰਨ ਜਿਹੜੀ ਡੈਥ ਹੋ ਗਈ ਹੈ। ਸੋ ਉਹ ਟੂਰਨਾਮੈਂਟ ਜਿਹੜਾ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤਾ ਗਿਆ ਹੈ। ਸੋ ਬਹੁਤ ਦੁੱਖ ਦੀ ਘਟਨਾ ਹੈ। ਸੋ ਸਾਰੇ ਵੀਰਾਂ ਨੂੰ ਅਸੀਂ ਸੂਚਿਤ ਕਰਨਾ ਚਾਹੁੰਦੇ ਹਾਂ ਵੀ ਗੋਪੀ ਰੋਡੇ ਸਾਡੇ ਨਗਰ ਦਾ ਬਹੁਤ ਵਧੀਆ ਖਿਡਾਰੀ ਹੋਇਆ ਹੈ। ਉਸ ਵੀਰ ਦੀ ਡੈਥ ਹੋਣ ਦੇ ਕਾਰਨ ਜਿਹੜਾ 18 ਤੇ 19 ਤਰੀਕ ਨੂੰ ਪਿੰਡ ਰੋਡੇ kabaddi ਕੱਪ ਹੋਣ ਜਾ ਰਿਹਾ ਸੀਗਾ, ਉਹ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤਾ ਗਿਆ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਬੇਨਤੀ ਹੈ ਵੀਰ ਬਣ ਕੇ, ਅਗਲੇ ਮੈਚ ਦੀਆਂ ਟੀਮਾਂ ਪੂਰੀ ਛੰਨਾ ਦਾ ਵੀ ਆ ਗਿਆ ਹੈ। ਮੈਂ ਬੇਨਤੀ ਕਰਾਂਗਾ ਬੁੱਟਰ ਨਿੱਕਾ ਨਦੋਰ ਵੀ ਆ ਗਿਆ ਹੈ। ਮਾਨਾ ਰੂਮੀ ਵਾਲਾ ਵੀ ਕਹਿੰਦੇ ਵੱਡਾ ਪ੍ਰਮੋਟਰ ਸਾਡੀ ਖੇਡ kabaddi ਦਾ ਹੈ, ਉਹ ਵੀ ਸਾਡੇ ਅੱਜ ਦੇ ਮੇਲੇ ਤੇ ਪੁੱਜਾ ਹੋਇਆ ਹੈ। ਜਿਹੜੇ ਵੀਰਾਂ ਦੇ ਵੱਲੋਂ ਭੂਰੀ ਛੰਨਾ ਦਾ ਕਹਿੰਦੇ ਵੱਡੀ ਗੱਡੀ ਨਾਲ 20 ਤਰੀਕ ਨੂੰ ਮਾਨ ਸਨਮਾਨ ਕੀਤਾ ਜਾਵੇਗਾ। ਮੈਂ ਬੇਨਤੀ ਕਰਾਂਗਾ ਵੀਰਾਂ ਨੂੰ ਵੀ ਜਲਦੀ ਨਾਲ ਇਸ ਮਸਲੇ ਨੂੰ ਸੁਲਝਾ ਕੇ ਆਪਾਂ ਇਸ ਮੈਚ ਦੀ ਸ਼ੁਰੂਆਤ ਕਰ ਦਈਏ। ਮੈਂ ਸਾਰੇ ਰੈਫਰੀ ਵੀਰਾਂ ਨੂੰ ਬੇਨਤੀ ਕਰਾਂਗਾ ਵੀ ਜਲਦੀ ਇਹ ਮਸਲਾ ਸੋਲਵ ਕਰਕੇ ਮੈਚ ਨੂੰ ਆਪਾਂ ਚਾਲੂ ਕਰ ਦਈਏ। ਮਾਈਕ ਤੇ ਦਿਲਬਾਗ।
ਇਸ ਸਮੇਂ ਅਗਲੇ ਮੈਚ ਲਈ ਬੁੱਟਰ ਤੇ ਬੋਪਰ, ਬੁੱਟਰ ਤੇ ਬੋਪਰ ਕਰਦਾ ਨਜ਼ਾਰੇ ਲੈਂਦਾ ਹੂ ਅੱਜ ਲੋਹਾਰੇ ਦੇ kabaddi ਕੱਪ ਦੇ, ਤੇ ਕਹਿੰਦੇ kabaddi ਦੇ ਖਿਡਾਰੀਆਂ ਦੇ ਫੈਨ ਬੜੇ ਨੇ।
ਮੈਚ ਦੀ ਜਲਦੀ ਸ਼ੁਰੂਆਤ ਕਰ ਦਈਏ। ਜੱਸ ਕਿੱਥੇ ਆ? ਕੱਲਾ ਵਾਲਾ ਲੈ ਵੀ ਜੱਸ, ਭੂਰੀ ਛੰਨਾ ਤੇ ਮਾਰੀ ਕੈਮਰਾ ਮੇਰਾ ਵੀਰ, ਛੰਨਾ ਵਾਲਾ ਭੂਰੀ ਹੈ। ਭੂਰੀ ਵੀਰ ਦਾ ਵੱਡਾ ਸਨਮਾਨ Mintu UK, Tally UK, Major Singh Brar Bhalur, Bhola Samra, Mana Rumi, Babbu Khaira ਤੇ ਨਾਲ ਸਾਡਾ ਲੱਕੀ ਸਪਰਾ, ਲਵੀ ਕੈਨੇਡਾ, ਸੀਰਾ ਜੌਲ ਤੇ ਮਨਦੀਪ ਯੂਕੇ। ਇਹਨਾਂ ਸਾਰੇ ਭਰਾਵਾਂ ਦੇ ਵੱਲੋਂ 20 ਤਰੀਕ ਨੂੰ ਥਾਰ ਗੱਡੀ ਦਾ ਸਨਮਾਨ ਹੋਵੇਗਾ ਜਲਾਲ ਦੇ kabaddi ਕੱਪ ਤੇ। ਇੱਕ ਵਾਰੀ ਭੂਰੀ ਛੰਨਾ ਲਈ ਜ਼ੋਰਦਾਰ ਤਾੜੀਆਂ ਮਾਰਿਓ। ਇਹ ਵੀ ਵੱਡਾ ਸਟਾਰ ਸਾਡੀ ਖੇਡ kabaddi ਦਾ ਹੈ। ਵੀ ਭੂਰੀ ਬਹੁਤ ਬਹੁਤ ਮੁਬਾਰਕਾਂ, ਪੱਟੂ ਵੀ ਤੱਕਦਾ ਹੋਣਾ, ਸਾਰੇ ਪਰਿਵਾਰ ਨੂੰ ਮੁਬਾਰਕਾਂ। ਮੈਚ ਦੀ ਸ਼ੁਰੂਆਤ ਹੋ ਗਈ, ਦਰਬਾਰ ਕਰੀ ਗੱਲ।
ਰੇਡ ਪੈ ਗਈ ਹੈ, ਮਾੜੀ ਵਾਲਾ ਸਿਕੰਦਰ, ਸਿਕੰਦਰ kabaddi ਪਾ ਰਿਹਾ ਹੈ ਮਾੜੀ ਵਾਲਾ। ਆਓ ਵੇਖਾਂਗੇ 30 ਤਰੀਕ ਮਾੜੀ ਦਾ ਮੇਲਾ ਭੱਜਿਆ ਰਿਹਾ। ਆਓ ਪੈਂਦੀ ਹੋਈ ਰੇਡ, ਜੱਗੂ ਤਿਆਰ ਹੈ, ਮਣੀ ਤਿਆਰ ਹੈ, ਲੋਹਾਰੇ ਦਾ ਕੱਪ। ਆਓ ਵੇਖੋ ਸਾਹਮਣੇ ਮੁੰਡਾ ਆਇਆ, ਆਓ ਮਾੜੀ ਵਾਲਾ ਸਿਕੰਦਰ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸੁਰ ਸਿੰਘ ਦੇ ਤਾਪੇ ਨੂੰ ਮਾਣ ਹੈ। ਆਓ ਵੇਖਾਂਗੇ ਆਕਾਸ਼ ਹੋਣੀ ਸਿਰੇ ਦੇ ਮੱਲ ਹੈ, ਤਾਪੇ ਇਧਰਲੇ ਪਾਸੇ ਅੰਬਾ ਵੱਡਾ ਮੱਲ, ਲਾਠੇ ਦੇ ਨਾਲ ਟੱਕਰ ਹੋ ਗਈ ਹੈ। ਆ ਮਾਣੂਕੇ ਤੇ ਸੁਰ ਸਿੰਘ ਦੇ ਮੁੰਡੇ ਭਿੜ ਦੇ ਵਿੱਚ ਲੋਹਾਰੇ ਦੇ, ਭਿੜ ਦੇ ਵਿੱਚ ਲੋਹਾਰੇ ਦੇ। ਆਓ ਵੇਖ ਅਗਲੀ ਰੇਡ,
ਅਗਲੀ ਰੇਡ ਯਾਮਾ। ਲਓ ਤਲਵੰਡੀ ਸਾਬੋ ਇਲਾਕੇ ਦਾ ਯਾਮਾ kabaddi ਪਾਉਣ ਦੇ ਲਈ ਵਾਧਾ ਹੋਇਆ। ਇਹ ਅੱਧੀ ਕਿੱਕ ਤੇ ਸਟਾਰ ਸਾਡਾ ਯਾਮਾ ਤੇ ਹੋਰ ਦੱਸ ਕੀ ਭਾਲਦੀ। ਆਓ ਯਾਮੇ ਨੇ kabaddi ਪਾਈ ਹੈ, ਕਾਕੇ ਦੀ ਰੇਡ, ਲੋਹਾਰੇ ਦਾ kabaddi ਕੱਪ। ਹਾਕਮ ਵਾਲੀਆ ਰੈਂਬੋ ਲੱਗਾ ਟੁੱਟ ਕੇ ਆ ਦੋ ਬੱਬਰ ਸ਼ੇਰਾਂ ਦੇ ਦਰਮਿਆਨ kabaddi kabaddi kabaddi. ਕਾਕਾ ਕਹਿੰਦੇ ਵਾਟਾਂ ਵੜਦਾ ਤੁਰਿਆ ਆਉਂਦਾ। ਆਓ ਕਾਕਾ ਕਹਿੰਦੇ ਵਾਟਾਂ ਵੜਦਾ ਤੁਰਿਆ ਆਉਂਦਾ। ਅੰਬੇ ਨੇ ਕਹਿੰਦੇ ਦੂਜੀ ਮੋੜਤੀ ਹੈ ਕਿ ਰੇਡਾਂ ਦੋ ਦੋ ਪਾ ਦੇ ਓਏ। ਹੁਣ
ਮਸਲਾ ਜਿੱਤ ਦਾ ਬਣ ਗਿਆ, ਰੇਡਾਂ ਦੋ ਦੋ ਪਾ ਦੇ ਓਏ, ਮਸਲਾ ਜਿੱਤ ਦਾ ਬਣ ਗਿਆ। ਆ ਵਰਿਆ ਵਾਲਾ ਸੱਤੋ ਅੱਜ ਕਹਿੰਦੇ ਪੁੱਜਿਆ ਹੋਇਆ ਏ। ਆਓ ਆਪਣੇ ਸਾਥੀਆਂ ਦੇ ਨਾਲ ਉਧਰਲੇ ਪਾਸੇ ਰੇਡ ਪੈ ਗਈ ਐ। ਵੇਖੋ ਦਾਰਾਪੁਰ ਵਾਲਿਆ, ਜੇ ਜੱਫਾ ਲੱਗ ਗਿਆ ਤੇ ਲੋਹਾਰਾ ਨੱਚੂ, ਜੇ ਜੱਫਾ ਲੱਗ ਗਿਆ।
kabaddi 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 kabaddi.
ਪਰ ਅੰਬਾ
ਅੰਬਾ ਕਿੱਥੇ ਲੋਟ ਆਉਂਦਾ ਹੈ, ਅੰਬਾ ਕਿੱਥੇ ਲੋਟ ਆਉਂਦਾ ਹੈ। ਉਹ ਲਹਾਰੇ ਵਾਲਿਓ ਮੈਚ ਕਿਵੇਂ ਲੱਗਦੇ ਆ ਦੱਸਿਓ ਮਾੜਾ ਜਿਹਾ। ਸਿਰੇ ਦੇ ਮੁਕਾਬਲੇ ਚੱਲਦੇ ਆ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਬੇਨਤੀ ਕਰਾਂਗੇ, ਅਗਲੇ ਮੈਚ ਦੀਆਂ ਟੀਮਾਂ ਜਲਦੀ ਦੇ ਨਾਲ। ਕੀ ਹੋ ਗਿਆ?
ਹੂਟਰ ਵੱਜਣ ਵਾਲਾ ਟਾਈਮ ਨਾਲ ਕੋਈ ਮਤਲਬ ਨਹੀਂ ਸਾਡਾ ਹੂਟਰ।
ਰੈਫਰੀ ਸਾਹਿਬਾਨ ਕਹਿੰਦੇ ਆ ਜੀ ਵੀ ਜਦ ਹੂਟਰ ਵੱਜੇਗਾ ਤੇ ਫੇਰ ਹੈ, ਜਦ ਹੂਟਰ ਨਹੀਂ ਵੱਜਿਆ ਉਹਨਾਂ ਟਾਈਮ ਆਪਾਂ ਕਿੱਦਾਂ ਆਖ ਸਕਦੇ ਆ, ਕਿਉਂਕਿ ਜਿਹੜੀ ਪੁਆਇੰਟਾਂ ਜਿਹੜੇ ਚੱਲਦੇ ਆ ਸਕਿੰਟ ਵਗੈਰਾ ਉਹਨਾਂ ਦੀ ਜ਼ਿੰਮੇਵਾਰੀ ਨਹੀਂ, ਹੂਟਰ ਤੇ ਕਹਿੰਦੇ ਕੰਮ ਡਿਪੈਂਡ ਹੈ। ਆਓ ਵੇਖੋ ਮਾੜੀ ਵਾਲਾ, ਉਧਰ ਕਹਿੰਦੇ ਡਾਲੇ ਵਾਲੇ ਪੱਟੀ ਦੀ ਸਕਰੀਨ ਲੱਗੀ ਹੋਈ ਹੈ। ਆਹ ਕੱਲਾ ਕੱਲਾ ਅੰਕ ਆਉਂਦਾ, ਪਤਾ ਲੱਗਦਾ ਕਿਹੜੀ ਟੀਮ ਦੇ ਕਿੰਨੇ ਨੰਬਰ, ਕਿਹੜੀ ਟੀਮ ਕਿਹੜੇ ਪਾਸੇ। ਆਓ ਝੂਠੇ ਦੇਣ ਆ ਦਲਾਸੇ ਅੱਜ ਜੱਗੂ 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 ਜੱਗੂ। ਆਓ ਵੇਖੋ ਟਿੱਬਿਆਂ ਵਿੱਚ ਬੈਠਿਆਂ ਨੇ ਪਾਇਆ ਵਕਤ ਸਟਾਰਾਂ ਨੂੰ, ਟਿੱਬਿਆਂ ਵਿੱਚ ਬੈਠਿਆਂ ਨੇ ਪਾਇਆ ਵਕਤ ਸਟਾਰਾਂ ਨੂੰ, ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਆਓ ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ,
ਰੈਂਬੋ ਵੱਲ ਕਰਦੀ, ਰੈਂਬੋ ਸਿਰਾ ਲਾਈ ਤੁਰਿਆ ਆਉਂਦਾ ਹੈ। ਅਗਲੇ ਮੈਚ ਦੀਆਂ ਟੀਮਾਂ ਵੀ ਆ ਜਾਣ ਤੇ ਅਗਲੇ ਬੁਲਾਰੇ ਵੀਰਾਂ ਨੂੰ ਵੀ ਬੇਨਤੀ, ਅਮਰੀਕ ਖੋਸਾ ਕੋਟਲਾ ਤੇ ਅਮਨ ਲੋਪੋ ਸਾਡਾ ਵੀਰ, ਉਹ ਵੀ ਗਰਾਊਂਡ ਦੇ ਵੱਲ ਆਉਣਗੇ। ਲਓ ਚਰਨੀ ਦੀ ਰੇਡ ਤੇ ਲਵੀ ਮਾਣੂਕੇ ਵਾਲਾ, ਇਹ ਵੀ ਮੁੰਡਾ ਸਿਰਾ ਲਾਈ ਆਉਂਦਾ। ਮਾਣੂਕੇ ਦਾ ਲਵੀ ਕਹਿੰਦੇ ਆਹ ਬੱਲੇ ਬੱਲੇ ਕਰਾਉਂਦਾ ਹੋਇਆ ਲੱਗਾ ਪਿਆ ਜ਼ੋਰ। kabaddi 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 kabaddi, ਇੱਥੇ ਰੱਖ, ਇੱਥੇ ਰੱਖ, ਆ ਨਹੀਂ ਹੋ ਰੀਸਾਂ। ਲਵੀ ਤੇ ਚਰਨੀ ਦੇ ਦਰਮਿਆਨ ਟੱਕਰ ਸਿਰੇ ਦੀ ਹੈ,
ਸਿਰਾ ਓਏ ਗੱਭਰੂਆ। ਆਓ ਲਵੀ ਵੀ ਕਹਿੰਦੇ ਪੂਰੀ ਅੱਤ ਕਰਾਉਂਦਾ, ਰੇਡਰ ਸਿਰੇ ਸਿਰੇ ਦੇ ਢਾਉਂਦਾ। ਲਵੀ ਵੀ ਕਹਿੰਦੇ ਪੂਰੀ ਅੱਤ ਕਰਾਉਂਦਾ, ਰੇਡਰ ਸਿਰੇ ਸਿਰੇ ਦੇ ਢਾਉਂਦਾ। ਲੋਕੀ ਲੈਂਦੇ ਨਜ਼ਾਰਾ ਲੋਹਾਰੇ ਦੇ ਮੇਲੇ ਦਾ, ਵੀ ਅੱਜ ਹਾਰਲੇ ਹਾਰਲੇ ਜਾਣੇ ਕਿੱਧਰ ਨੂੰ ਐ। ਆਓ ਵੇਖੋ ਟੀਮਾਂ ਸਿਰੇ ਦੀਆਂ, ਯਾਮਾ ਯਾਮਾ ਯਾਮੇ ਦੇ ਕੱਟ ਪਿੱਛੇ ਹੱਟ, ਯਾਮੇ ਦੇ ਕੱਟ ਪਿੱਛੇ ਹੱਟ,
ਪਿੱਛੇ ਹੱਟ। ਬੜਾ ਵਧੀਆ ਮੁਕਾਬਲਾ ਹੈ। ਵੀਰ ਬਣ ਕੇ ਬੇਨਤੀ ਆ ਸਾਰੇ ਜਾਲ ਵਾਲੇ ਸੇਵਾਦਾਰਾਂ ਨੂੰ ਵੀ, ਭਰਾ ਬਣ ਕੇ ਥੋੜਾ ਹੋ ਜਾਓ ਸਾਈਡ ਤੇ ਵੀਰ ਬਣ ਕੇ ਯਾਰ, ਸਾਰੇ ਵੀਰਾਂ ਨੂੰ ਬੇਨਤੀ ਆ, ਬਹੁਤ ਵਧੀਆ ਮੁਕਾਬਲਾ ਹੈ। ਅੰਬੇ ਨੇ kabaddi ਪਾਈ ਹੈ, ਅੰਬਾ ਸੁਰ ਸਿੰਘ ਦਾ ਲਓ ਪਾਉਂਦਾ ਹੋਇਆ ਰੇਡ, ਚਾਰ ਜਾਫੀ ਮਾਣੂਕੇ ਗਿੱਲਾਂ ਦੇ, ਰਸ਼ਪਾਲ ਵਰਗੇ, ਹੈਰੀ ਵਰਗੇ, ਲਵੀ ਵਰਗੇ ਤਿਆਰ। ਆਓ ਭਿੰਦਾ ਵੀ ਲੱਗਾ ਹੋਇਆ ਬਾਈ ਦੀਆਂ ਪੱਟਾਂ ਦੇ ਥਾਪੀਆਂ, ਕੌਣ ਬੱਲੇ ਬੱਲੇ ਕਰਾਵੇਗਾ? ਮੈਚ ਕਹਿੰਦੇ ਚੋਟੀ ਦਾ ਚੱਲਦਾ, ਟੱਕਰ ਕਹਿੰਦੇ ਸਿਰੇ ਦੀ ਆ। ਆਓ ਲਵੀ ਫੇਰ ਟਰਾਈ ਕਰਦਾ ਹੋਇਆ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਆ ਜੜਿਆ। ਅਗਲੀ ਰੇਡ ਪਾਉਣ ਦੇ ਲਈ ਮਾਣੂਕੇ ਦਾ ਅਯੂਬਾ ਆ ਗਿਆ, ਮਾਨਾ ਰੂੰਬੀ ਵੀ ਪੁੱਜਾ ਹੋਇਆ, ਪੈਂਦੀ ਹੋਈ ਰੇਡ। ਹੁਣ ਕੌਣ, ਟੱਕਰ ਕਹਿੰਦੇ ਸਿਰੇ ਦੀ ਹੈ। ਬਾਈ ਜਿਹੜੇ ਹੋਲਡ ਨੰਬਰ ਆ, ਰੈਫਰੀ ਵੀਰਾਂ ਨੂੰ ਬੇਨਤੀ ਹੈ, ਜਿਹੜੇ ਰੈਫਰੀ ਬਾਹਰਲੇ ਪਾਸੇ ਹੋਲਡ ਵਾਲੇ ਨੰਬਰ ਜ਼ਰੂਰ ਕਲੀਅਰ ਕਰ ਦੇਣ, ਕਿਉਂਕਿ ਮੁਕਾਬਲਾ ਬਹੁਤ ਵਧੀਆ ਹੈ। 12 ਤੇ 9.5, ਹੁਣ ਉਹ ਦੋ ਨੰਬਰ ਕਿਹਨੂੰ ਮਿਲਦੇ ਆ? 11। ਹਾਂਜੀ, ਉਹ ਜਿਹੜੇ ਲਾਈਵ ਚੱਲ ਰਹੇ ਕਹਿੰਦੇ ਵੀ ਸਕੋਰ 11 ਹੈ।
ਮਾਨਾ ਰੂਮੀ ਬਾਈ ਉਚੇਚੇ ਤੌਰ ਤੇ ਪੁੱਜੇ ਹੋਏ ਆ। ਉਧਰ ਕੀਤਾ ਕਮਾਲਪੁਰਾ ਕਹਿੰਦੇ ਕੂਲ ਬ੍ਰਿਜ ਵਾਲੇ, ਉਹ ਵੀ ਲਾਈਵ ਆਨੰਦ ਮਾਣ ਰਹੇ ਆ। ਸੋ ਇੱਧਰ ਯੰਗ kabaddi ਕਲੱਬ ਵਾਲੇ ਸਾਡੇ ਵੱਡੇ ਵੀਰ ਆ। ਆਓ ਵੇਖਾਂਗੇ ਦੁਨੀਆ ਦੇ ਵੱਡੇ ਵੱਡੇ ਸਟਾਰਾਂ ਦੇ ਨਾਲ ਖੜਨ ਵਾਲਾ ਵੀਰ ਹੈ, ਮਾਨਾ ਰੂਮੀ ਵਾਲਾ ਆਇਆ ਹੋਇਆ।
ਆਹ ਵੇਖੋ ਸਾਹਮਣੇ ਪੈਂਦੀ ਹੋਈ ਰੇਡ, ਉਧਰਲੇ ਪਾਸੇ ਜੀਵਨ ਮਾਣੂਕੇ ਵਾਲਾ, ਜੀਵਨ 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 ਇਸ ਸਮੇਂ kabaddi ਪਾ ਰਿਹਾ। ਆਹ ਵੇਖੋ ਟੱਕਰ, ਰੈਂਬੋ ਆਇਆ ਹੋਇਆ ਏ, ਰੈਂਬੋ ਆਇਆ ਹੋਇਆ ਏ। ਆ ਜੱਗੂ ਨੇ ਦੁਨੀਆ ਬਣਾਈ ਹੋਈ ਐ, ਜੱਗੂ ਨੇ ਦੁਨੀਆ ਬਣਾਈ ਹੋਈ ਐ। ਅੱਜ ਲੋਹਾਰੇ ਦੇ ਵਿੱਚ ਲਾਲਾ ਜੱਫੇ ਮੁੰਡੇ ਨੇ ਤਬਾਹੀ ਠਾਈ ਹੋਈ ਐ, ਲਾਲਾ ਜੱਫੇ ਤਬਾਹੀ ਠਾਈ ਹੋਈ ਐ, ਰੈਂਬੋ ਨੇ ਦੁਨੀਆ ਬਣਾਈ ਹੋਈ ਐ। ਹੁਣ ਅਗਲੀ ਰੇਡ ਵੇਖਾਂਗੇ। ਆਓ ਉਧਰ ਕਹਿੰਦੇ ਸਾਡੇ ਕੰਗ ਲੋਹਾਰੇ ਵਾਲੇ ਦਾ, ਖੀਰੇ ਬੁੱਟਰ ਦਾ, ਜੱਗੀ ਬੁੱਟਰ ਹੋਣਾ ਦਾ ਧੰਨਵਾਦ ਹੈ। ਅੱਜ ਸਿਰੇ ਦੀਆਂ ਟੀਮਾਂ ਉਤਾਰੀਆਂ ਅੱਜ ਤੇ ਮੁੰਡਿਆਂ ਨੇ, ਕਈ ਹਰਿਆਣੇ ਚੋਂ, ਕੋਈ ਮਾਝੇ ਚੋਂ, ਕੋਈ ਦੁਆਬੇ ਚੋਂ, ਸਾਰਾ ਪੰਜਾਬ ਇਕੱਠਾ ਕੀਤਾ ਹੋਇਆ ਏ। ਹਰ ਰੇਡ ਪੈ ਗਈ ਐ ਵੀਰਿਆ, ਕਰਦੇ ਗੱਲ।
ਅੰਬੇ ਦੀ kabaddi ਪੈ ਰਹੀ ਹੈ, ਸੁਰ ਸਿੰਘ ਦੀ ਧਰਤੀ ਦਾ ਤਾਰਾਪੁਰੀਆ ਹੋਇਆ ਟੁੱਟ ਕੇ ਮੂਰੇ। ਅੰਬਾ ਤੇ ਹੈਰੀ, ਅੰਬਾ ਤੇ ਹੈਰੀ, ਅੰਬਾ ਤੇ ਹੈਰੀ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੜਿਆ। ਬਹੁਤ ਤਕੜਾ ਮੁਕਾਬਲਾ ਚੱਲਦਾ। ਅਗਲੀ ਰੇਡ ਆ ਬਾਈ ਯਾਰ, ਜਿਹੜਾ ਹੋਲਡ ਵੇਖਣ ਗਏ ਆ ਰੈਫਰੀ ਵੀਰ, ਉਹਨਾਂ ਨੂੰ ਬੇਨਤੀ ਆ ਵੀ ਉਹ ਥੋੜਾ ਜਲਦੀ ਕਰਨ।
ਕਰੀਏ ਕਰੀਏ ਕਲੀਅਰ ਹੋਲਡ ਵਾਲਾ। ਲੈ ਵੀ ਧੂੜ ਵਾਲਿਆ, ਇੱਕੋ ਮਿੰਟੋ ਕਹਿੰਦਾ ਧੰਨਵਾਦ ਹੈ, ਜਿਉਂਦੇ ਵਸਦੇ ਰਹੋ। ਸਾਰੀ ਸੰਗਤ ਦਾ ਧੰਨਵਾਦ ਹੈ ਜਿਹਨੇ ਵੀ ਵੀਰ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਆਏ ਹੋਏ ਆ।
ਇਧਰ ਬੁਲਟ ਵੀ ਆ ਗਿਆ ਹੈ, ਹੁਸ਼ਿਆਰਾ ਬੌਪਰ ਵੀ ਆ ਗਿਆ ਹੈ, ਪੰਕਜ ਬੇਰੀ ਵੀ ਆ ਗਿਆ ਹੈ।
ਹਰ ਖੀਰਾ ਵਾਲੀ ਹੈ ਤੇ ਬੂਟਾ ਅੰਨਦਾਣੇ ਵਾਲਾ ਕਹਿੰਦੇ ਅਨੰਦਪੁਰ ਸਾਹਿਬ ਦੀ।
ਲੈ ਵੀ ਲੋਹਾਰੇ ਵਾਲਿਓ, ਜੇ ਅੱਜ ਦੇ ਮੇਲੇ ਦੇ ਖਿਡਾਰੀ ਵਧੀਆ ਆਇਆ, ਟੀਮਾਂ ਵਧੀਆ ਆਈਆਂ, ਇੱਕ ਵਾਰੀ ਤਾੜੀਆਂ ਪ੍ਰਬੰਧਕਾਂ ਲਈ ਮਾਰਿਓ ਜ਼ੋਰਦਾਰ। ਵੱਡਾ ਮੇਲਾ, ਟੀਮਾਂ ਸਿਰੇ ਦੀਆਂ ਬਣੀਆਂ ਹੋਈਆਂ।
ਅੱਜ ਤੇ ਕੋਈ ਰਹਿ ਹੀ ਨਹੀਂ ਗਿਆ, ਅੱਜ ਤੇ ਆਖੀਏ ਕੋਈ ਰਹਿ ਹੀ ਨਹੀਂ ਗਿਆ ਦੁਨੀਆ ਦੇ।